ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਦੜੇ ਸੱਟੇ ਦਾ ਮੰਤਰ ਪਾਠ ਲੈ ਕੇ ਹਾਜ਼ਰ ਹੋਇਆ ਹਾਂ। ਮਾਤਾ ਕਾਲੀ ਜੀ ਦਾ ਇਹ ਮੰਤਰ ਹੈ, ਬਹੁਤ ਹੀ ਛੋਟਾ ਜਿਹਾ ਮੰਤਰ ਹੈ, ਪਰ ਇਹ ਮੰਤਰ ਕੰਮ ਜ਼ਰੂਰ ਕਰਦਾ ਹੈ। ਅਜ਼ਮਾਇਸ਼ੀ ਮੰਤਰ ਹੈ, ਅਜ਼ਮਾਇਆ ਹੋਇਆ ਮੰਤਰ ਹੈ। ਦੋਸਤੋ, ਇਸ ਮੰਤਰ ਦਾ ਜਾਪ ਤੁਸੀਂ ਇੱਕੀ ਦਿਨ ਤੱਕ ਲਗਾਤਾਰ ਕਰਨਾ ਹੈ। ਤੁਹਾਨੂੰ ਸੁਪਨੇ ਦੇ ਵਿੱਚ ਦੜੇ ਸੱਟੇ ਦਾ ਪੱਕਾ ਨੰਬਰ ਮਿਲੇਗਾ। ਹਰ ਰੋਜ਼ ਮੰਗਲਵਾਰ ਜਾਂ ਫਿਰ ਸ਼ਨੀਵਾਰ ਤੋਂ ਤੁਸੀਂ ਜਾਪ ਕਰਨਾ ਸ਼ੁਰੂ ਕਰਨਾ ਹੈ। ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਮਾਲਾ ਤੁਹਾਡੀ ਇੱਕ ਸੌ ਅੱਠ ਮਣਕਿਆਂ ਵਾਲੀ ਹੋਣੀ ਚਾਹੀਦੀ ਹੈ। ਹਰ ਰੋਜ਼ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਜਾਪ ਕਰਨਾ ਹੈ ਅਤੇ ਤੁਹਾਡਾ ਜਿਹੜਾ ਮੂੰਹ ਆ ਉਹ ਪੂਰਬ ਦਿਸ਼ਾ ਵੱਲ ਹੋਣਾ ਚਾਹੀਦਾ ਜਦੋਂ ਵੀ ਤੁਸੀਂ ਜਾਪ ਕਰਨਾ ਹੈ। ਆਸਣ ਲਗਾ ਕੇ ਲਾਲ ਰੰਗ ਦਾ ਕੀਲ ਮੰਤਰ ਕਰਕੇ ਉਸ ਤੋਂ ਬਾਅਦ ਜਾਪ ਸ਼ੁਰੂ ਕਰਨਾ ਹੈ। ਅਤੇ ਜਿਹੜੀ ਤੁਸੀਂ ਭੋਗ ਪ੍ਰਸ਼ਾਦ ਰੱਖਣਾ ਹੈ ਉਹ ਅੱਠ ਲੱਡੂ ਹਰ ਰੋਜ਼ ਰੱਖਣੇ ਨੇ ਅਤੇ ਜਾਪ ਕਰਨ ਤੋਂ ਬਾਅਦ ਤੁਸੀਂ ਉਹ ਸਵੇਰੇ ਅੱਠ ਲੱਡੂ ਪੰਛੀਆਂ ਨੂੰ ਪਾ ਸਕਦੇ ਹੋ, ਦਰਵੇਸ਼ ਨੂੰ ਪਾ ਸਕਦੇ ਹੋ। ਧੂਫ ਅਗਰਬੱਤੀ ਜਗਾ ਕੇ ਜਾਪ ਕਰਨਾ ਹੈ ਅਤੇ ਹਰ ਸਮੇਂ ਆਪਣੇ ਕੱਪੜਿਆਂ 'ਤੇ, ਆਪਣੇ ਜਿਸਮ 'ਤੇ ਇਤਰ ਛਿੜਕ ਕੇ ਰੱਖਣਾ ਹੈ। ਇੱਕੀਵੇਂ ਦਿਨ ਜਦੋਂ ਸਾਧਨਾ ਦਾ ਇੱਕੀਵਾਂ ਦਿਨ ਹੋਵੇਗਾ, ਉਸ ਦਿਨ ਤੁਸੀਂ ਕਲੇਜੀ, ਸ਼ਰਾਬ ਦੀ ਬੋਤਲ, ਦੇਸੀ ਸ਼ਰਾਬ ਦੀ ਬੋਤਲ, ਲੱਡੂ ਅਤੇ ਦੇਸੀ ਘਿਓ ਦੀ ਕੜਾਹੀ ਦੇਣੀ ਹੈ। ਕਿਸੇ ਵੀ ਉਜਾੜ ਜਗ੍ਹਾ 'ਤੇ ਤੁਸੀਂ ਇਹ ਕੜਾਹੀ ਮਾਤਾ ਕਾਲੀ ਜੀ ਦੇ ਨਾਮ ਦੀ ਇਹ ਸਾਰੀ ਸਮੱਗਰੀ ਦੇਣੀ ਹੈ। ਦੋਸਤੋ, ਬਹੁਤ ਹੀ ਸ਼ਕਤੀਸ਼ਾਲੀ ਇਹ ਮੰਤਰ ਹੈ, ਸਾਡਾ ਆਪਣਾ ਅਜ਼ਮਾਇਆ ਹੋਇਆ ਅਤੇ ਹੋਰ ਬਹੁਤ ਸਾਰੇ ਲੋਕਾਂ ਦਾ ਅਜ਼ਮਾਇਆ ਹੋਇਆ ਮੰਤਰ ਹੈ। ਇਹ ਕੰਮ ਜ਼ਰੂਰ ਕਰਦਾ ਹੈ। ਹੁਣ ਤੁਸੀਂ ਇਹ ਮੰਤਰ ਸੁਣ ਲਵੋ ਅਤੇ ਇਸ ਮੰਤਰ ਨੂੰ ਨੋਟ ਕਰ ਲਵੋ। ਕਿੰਕਰ ਵਸੇ ਕਾਲਕਾ, ਝਪਟ ਵਸੇ ਭੈਰੋਂ, ਦੁਹਾਈ ਮਹਾਵੀਰ ਕੀ, ਦੁਹਾਈ ਬੀਰ ਬਤਾਲ ਕੀ, ਸੱਟਾ ਦੇ ਕੇ ਜਾ। ਮੰਤਰ ਇੱਕ ਵਾਰ ਫਿਰ ਸੁਣ ਲਵੋ। ਕਿੰਕਰ ਵਸੇ ਕਾਲਕਾਂ, ਝਪਟ ਵਸੇ ਭੈਰੋਂ, ਦੁਹਾਈ ਮਹਾਵੀਰ ਕੀ, ਦੁਹਾਈ ਬੀਰ ਬੇਤਾਲ ਕੀ, ਸੱਟਾ ਦੇ ਕੇ ਜਾ। ਇਸ ਮੰਤਰ ਨੂੰ ਯਾਦ ਕਰਨ ਤੋਂ ਬਾਅਦ ਇਸ ਮੰਤਰ ਦਾ ਜਪ ਕਰਨਾ ਹੈ। ਤੁਹਾਨੂੰ ਸੁਪਨੇ ਦੇ ਵਿੱਚ ਸੱਟੇ ਦਾ ਨੰਬਰ ਹਰ ਰੋਜ਼ ਮਿਲੇਗਾ ਅਤੇ ਉਹ ਪੱਕਾ ਨੰਬਰ ਹੋਵੇਗਾ। ਇਸ ਗੱਲ ਦੀ ਪੂਰਨ ਗਰੰਟੀ ਹੈ। ਇਸ ਨਾਲ ਤੁਹਾਨੂੰ ਸੱਟੇ ਦਾ ਨੰਬਰ ਜ਼ਰੂਰ ਮਿਲੇਗਾ। ਬਸ ਤੁਸੀਂ ਦੱਸੀ ਹੋਈ ਵਿਧੀ ਦੇ ਅਨੁਸਾਰ ਹਰ ਰੋਜ਼ ਇਸ ਮੰਤਰ ਦਾ ਬਿਲਕੁਲ ਸਾਫ਼ ਪਾਕ ਰਹਿ ਕੇ, ਸਾਫ਼ ਪਾਕ ਹੋ ਕੇ ਜਾਪ ਕਰਨਾ ਹੈ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੀ ਮੰਤਰ ਪਾਠ, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।